ਬਠਿੰਡਾ ਇਨਰ ਵੀਲ ਕਲੱਬ ਸੈਂਟਰਲ ਵੱਲੋਂ ਜ਼ਰੂਰਤਮੰਦ ਔਰਤਾਂ ਨੂੰ ਇੱਕ ਸੌ ਇੱਕ ਦੇ ਕਰੀਬ ਛਤਰੀਆਂ ਵੰਡੀਆਂ ਗਈਆਂ, ਤਾਂ ਕਿ ਉਹ ਧੁੱਪ ਤੋਂ ਬਚ ਸਕਣ।
ਸਭ ਨੂੰ ਹੋ ਗਿਆ? ਨਹੀਂ, ਹੋਰ ਦਿੰਨੇ ਆਪਾਂ ਕੁਝ।
ਇੱਕ ਮਿੰਟ ਵੀਰੇ, ਪ- ਭਾਈ ਹੋਏ ਮਾੜਾ ਪਿੱਛੇ। ਲਓ ਜੀ, ਲਓ।
ਮੈਂ ਨਿਸ਼ਾ ਗੋਇਲ ਬਠਿੰਡਾ ਸੈਂਟਰਲ ਤੋਂ ਅ, ਤੁਹਾਨੂੰ ਦੱਸਣਾ ਚਾਹ ਰਹੇ ਹਾਂ, ਅਸੀਂ ਇੱਕ ਪ੍ਰੋਜੈਕਟ ਕੀਤਾ ਹੈ ਵੂਮਨ ਇੰਪਾਵਰਮੈਂਟ ਤੇ। ਜਿਹੜੀਆਂ ਲੇਡੀਜ਼ ਨੀਡੀ ਲੇਡੀਜ਼ ਹੁੰਦੀਆਂ ਹਨ ਨਾ, ਥੋੜਾ ਜਿਹਾ ਪੂਅਰ ਫੈਮਿਲੀ ਤੋਂ ਹੈਗੇ ਆ, ਉਹਨਾਂ ਦੀ ਅਸੀਂ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹ ਉਹਨਾਂ ਦੇ ਕਾਰਨ ਹੀ ਅਸੀਂ, ਮੈਨੂੰ ਲੱਗਦਾ, ਇੰਜੋਏ ਕਰ ਸਕਦੇ ਹਾਂ, ਹਨਾ? ਜਿਹਨੂੰ ਆਪਾਂ ਕਹਿੰਦੇ ਹਾਂ ਕਿੱਟੀ 'ਚ ਜਾ ਰਹੇ ਹਾਂ, ਅਸੀਂ ਕੋਈ ਪ੍ਰੋਜੈਕਟ ਕਰਨ ਜਾ ਰਹੇ ਹਾਂ, ਉਹਨਾਂ ਕਰਕੇ ਹੀ ਜਾ ਪਾਉਂਦੇ ਹਾਂ। ਬਟ ਉਹ ਵਿਚਾਰੀਆਂ ਗਰਮੀ ਦੇ ਵਿੱਚ ਸਾਡੇ ਘਰੇ ਆਉਂਦੀਆਂ ਨੇ, ਤਪਦੀ ਧੁੱਪ ਦੇ ਵਿੱਚ ਨਾ, ਤਾਂ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਥੋੜੀ ਜਿਹੀ ਰਾਹਤ ਦੇ ਸਕੀਏ। ਉਹਦੇ ਕਰਕੇ ਅਸੀਂ ਅੱਜ ਇੱਕ ਸੌ ਇੱਕ ਛਤਰੀਆਂ ਆਪਣੇ ਕਲੱਬ ਵੱਲੋਂ ਡੋਨੇਟ ਕਰ ਰਹੇ ਹਾਂ ਉਹਨਾਂ ਨੂੰ, ਉਹਨਾਂ ਦੀ ਹੈਲਪ ਕਰਨ ਕਰਨਾ ਚਾਹੁੰਦੇ ਹਾਂ। ਇੱਕ ਸੌ ਇੱਕ ਛਤਰੀਆਂ ਅਸੀਂ ਤਾਂ ਕਰਵਾਈਆਂ ਨੇ ਕਿਉਂਕਿ ਸਾਡਾ ਜਿਹੜਾ ਇੰਟਰਨੈਸ਼ਨਲ ਕਲੱਬ ਹੈ, ਇਹ ਇਨਰ ਵੀਲ ਕਲੱਬ ਬਠਿੰਡਾ ਸੈਂਟਰਲ ਹੈ। ਇਨਰ ਵੀਲ ਕਲੱਬ ਨੂੰ ਇੱਕ ਸੌ ਇੱਕ ਸੌ ਇੱਕ ਸਾਲ ਹੋ ਗਏ ਹੈ। ਉਹਦੇ ਕਰਕੇ ਅਸੀਂ ਇੱਕ ਸੌ ਇੱਕ ਛਤਰੀਆਂ ਪ੍ਰਿੰਟ ਕਰਵਾ ਕੇ ਡਿਸਟ੍ਰੀਬਿਊਟ ਕਰਨਾ ਚਾਹ ਰਹੇ ਹਾਂ ਉਹਨਾਂ ਨੂੰ।
ਕਿਸ ਤਰ੍ਹਾਂ ਦੀ ਰਾਹਤ ਮਿਲੇਗੀ ਉਹਨਾਂ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਸੰਤਾਲੀ ਡਿਗਰੀ ਤੋਂ ਪਲੱਸ ਦਾ ਤਾਪਮਾਨ ਹੋਇਆ ਹੈਗਾ?
ਸਰ, ਉਹ ਜਿਵੇਂ ਬਹੁਤ, I think ਜ਼ਿਆਦਾ ਰਾਹਤ ਤਾਂ ਨਹੀਂ ਮਿਲੂਗੀ, ਕੁਝ ਰਾਹਤ ਮਿਲੂਗੀ। ਅਸੀਂ ਪਹਿਲਾਂ ਇੱਕ ਆਪਣੇ ਕਲੱਬ ਵੱਲੋਂ ਪ੍ਰੋਜੈਕਟ ਵੀ ਕੀਤਾ ਸੀਗਾ, ਜਿਹੜੇ ਫਰੂਟ ਸੈਲਰ ਹੈਗੇ ਆ, ਵੈਜੀਟੇਬਲ ਸੈਲਰ ਹੈਗੇ ਆ, ਉਹਨਾਂ ਤੇ ਫਿਕਸ ਅਸੀਂ ਛਤਰੀਆਂ ਲਗਾਈਆਂ ਸੀਗੀਆਂ, ਠੀਕ ਹੈ ਨਾ, ਉਹਨਾਂ ਦੀ ਰੇਹੜੀ ਦੇ ਉੱਪਰ, ਤੇ ਅਸੀਂ ਉਹਨਾਂ ਨੂੰ ਪਾਣੀ ਦੀ ਬੋਟਲਸ ਵੀ ਇੱਕ ਵਾਰ ਡਿਸਟ੍ਰੀਬਿਊਟ ਕੀਤੀਆਂ ਸੀਗੀਆਂ। ਤਾਂ ਸਾਡਾ ਕਲੱਬ ਟਾਈਮ ਟੂ ਟਾਈਮ ਕੁਛ ਨਾ ਕੁਛ ਕੋਸ਼ਿਸ਼ ਕਰਦਾ ਰਹਿੰਦਾ ਹੈ ਕਿ ਨੀਡੀ ਲੋਕਾਂ ਨੂੰ ਅਸੀਂ ਕੁਛ ਨਾ ਕੁਛ ਥੋੜੀ ਬਹੁਤ ਗਰਮੀ ਤੋਂ ਬਚਣ ਵਾਸਤੇ ਰਾਹਤ ਦੇ ਸਕੀਏ।
ਅ, ਇਹ ਇਨਰ ਵੀਲ ਕਲੱਬ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਮਤਾ ਜੈਨ ਹੈ, ਮੈਂ ਮੈਂਬਰ ਹਾਂ ਇਨਰ ਵੀਲ ਕਲੱਬ ਸੈਂਟਰਲ ਦੀ। ਅ, ਅੱਜ ਸਾਡੇ ਕਲੱਬ ਨੂੰ ਇੱਕ ਸੌ ਇੱਕ ਸਾਲ ਹੋ ਗਏ ਪੂਰਾ। ਇਹ ਉੱਨੀ ਸੌ ਚੌਵੀ ਚ ਸਾਡਾ ਕਲੱਬ ਬਣਿਆ ਸੀਗਾ, ਇਨਰ ਵੀਲ ਕਲੱਬ। ਤਾਂ ਅੱਜ ਅਸੀਂ ਉਸੇ ਖੁਸ਼ੀ ਵਿੱਚ ਇੱਕ ਸੌ ਇੱਕ ਜਿਹੜੀਆਂ ਆਹ ਛਤਰੀਆਂ ਹੈਗੀਆਂ, ਅ, ਇਹ ਅਸੀਂ ਨਾ ਮੇਡਸ ਨੂੰ ਅਸੀਂ ਡੋਨੇਟ ਕਰ ਰਹੇ ਹਾਂ ਅੱਜ, ਵੀ ਉਹਨਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲ ਸਕੇ।
ਕੋਈ ਗਰਮੀ ਬਹੁਤ ਜ਼ਿਆਦਾ ਪੈ ਰਹੀ।
ਹਾਂਜੀ, ਗਰਮੀ ਦਾ ਟੈਂਪਰੇਚਰ ਤੁਸੀਂ ਦੇਖ ਹੀ ਰਹੇ ਹੋ, ਬਠਿੰਡਾ ਦਾ ਸਭ ਤੋਂ ਹਾਈਐਸਟ ਜਾ ਰਿਹਾ, ਅੱਜ ਵੀ ਸੰਤਾਲੀ ਪਲੱਸ ਹੀ ਹੋਏਗਾ। ਤਾਂ ਜਿਹੜੀਆਂ ਮੇਡਸ ਆ, ਉਹ ਇੱਕ ਘਰ ਤੋਂ ਦੂਜੇ ਘਰ ਜਿਵੇਂ ਜਾਂਦੀਆਂ ਵਿਚਾਰੀਆਂ, ਗਰਮੀ ਬਹੁਤ ਦੀ ਆ। ਚਲੋ, ਬਹੁਤ ਜ਼ਿਆਦਾ ਤਾਂ ਅਸੀਂ ਨਹੀਂ ਕਰ ਸਕਦੇ, ਕੁਝ ਐਫਰਟਸ ਅਸੀਂ ਕੀਤੇ ਆ ਵੀ ਉਹਨਾਂ ਨੂੰ ਕੁਝ ਕੁ ਰਾਹਤ ਮਿਲ ਸਕੇ। ਇਸ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਪਾਣੀ ਦੀਆਂ ਬੋਟਲਸ ਵੀ ਦਿੱਤੀਆਂ ਸੀਗੀਆਂ। ਅਸੀਂ ਟਾਈਮ ਟੂ ਟਾਈਮ ਕੁਝ ਨਾ ਕੁਝ ਕਰਦੇ ਰਹਿੰਦੇ ਹਾਂ। ਇਹ ਜਿਹੜੀ ਸਾਡੀ ਐਨ ਜੀ ਓ ਹੈ, ਇਹ ਓਨਲੀ ਫॉर ਲੇਡੀਜ਼ ਹੈ। ਇਹ ਪੂਰੇ ਵਰਲਡ 'ਚ ਸਿਰਫ ਮਤਲਬ ਲੇਡੀਜ਼ ਦੀ ਹੀ ਬਹੁਤ ਵੱਡੀ ਐਨ ਜੀ ਓ ਹੈਗੀ ਹੈ। ਇਹ 'ਚ ਲੱਖਾਂ 'ਚ ਮੈਂਬਰ ਹੈਗੇ ਆ, ਤਾਂ ਇੱਕ ਸੌ ਸੱਤ ਕੰਟਰੀਜ਼ 'ਚ ਇਹ ਕੰਮ ਕਰ ਰਹੀ ਹੈ, ਚਾਰ ਸਟੇਜਿਸ 'ਤੇ ਕੰਮ ਕਰ ਰਹੀ ਹੈ, club level, district level, association level and international level.
ਅੱਗੇ ਵੀ ਜਿਸ ਤਰ੍ਹਾਂ ਜਾਰੀ ਰਹਿਣਗੇ ਤੁਹਾਡੇ?
ਹਾਂਜੀ, ਇਹ ਅਸੀਂ ਹਰ ਸਾਲ, ਸਾਡਾ ਮਤਲਬ ਇੱਕ ਸਾਲ ਦਾ ਟੈਨਿਓਰ ਹੁੰਦਾ, ਪ੍ਰੈਜ਼ੀਡੈਂਟ ਚੇਂਜ ਹੁੰਦਾ ਰਹਿੰਦਾ, ਤਾਂ ਉਹ ਆਪਣੇ ਨਵੇਂ ਨਵੇਂ ਐਫਰਟਸ ਕਰਦੇ ਰਹਿੰਦੇ ਆ। ਮਤਲਬ ਜਿੱਥੇ ਵੀ ਸਮਾਜ 'ਚ ਲੋੜ ਹੁੰਦੀ ਹੈ, ਤਾਂ ਉੱਥੇ ਅਸੀਂ ਕਲੱਬ ਦੇ ਮੈਂਬਰਸ ਪਹੁੰਚਦੇ ਹਾਂ।
ਨਮਸਕਾਰ ਜੀ।
ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਅਲਕਾ ਹੈ। ਮੈਂ ਇਨਰ ਵੀਲ ਕਲੱਬ ਬਠਿੰਡਾ ਸੈਂਟਰਲ ਦੀ ਵਾਈਸ ਪ੍ਰੈਜ਼ੀਡੈਂਟ ਹਾਂ।
ਮੈਮ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ, ਕਿਸ ਤਰ੍ਹਾਂ?
ਪਹਿਲਾਂ ਤਾਂ ਮੈਂ ਤੁਹਾਡਾ thank you ਕਰਨਾ ਚਾਹੂੰਗੀ ਕਿ ਤੁਸੀਂ ਇੰਨੀ ਧੁੱਪ 'ਚ ਤੇ ਇੰਨੇ ਉਸ 'ਚ ਆਏ, ਕਿਉਂਕਿ ਇਹ ਤੁਸੀਂ ਅਸੀਂ ਜੋ ਅ, ਕਰਨਾ ਚਾਹੁੰਦੇ ਹਾਂ, ਮੈਸੇਜ ਕਰਨਾ ਦੇਣਾ ਚਾਹੁੰਦੇ ਹੋ, ਤੁਸੀਂ ਅੱਗੇ ਸਪਰੈਡ ਕਰੋਗੇ। ਠੀਕ ਹੈ। ਸਾਡਾ ਮੇਨ ਪਰਪਸ ਆ ਸੀ ਕਿ ਜਿਵੇਂ ਜਿਹੜਾ ਇਨਰ ਵੀਲ ਕਲੱਬ ਹੈ, ਉਹ ਲੇਡੀਜ਼ ਕਲੱਬ ਹੈ ਔਰ ਉਹ ਹਰ ਸੈਕਸ਼ਨ ਦੀ, ਸੁਸਾਇਟੀ ਦੇ ਹਰ ਸੈਕਸ਼ਨ ਨੂੰ ਹਰ ਤਰ੍ਹਾਂ ਜਿਵੇਂ ਵੀ ਪੋਸੀਬਲ ਹੈ, ਉਸ ਤਰ੍ਹਾਂ ਮਦਦ ਕਰਨ ਦੀ ਕੋਸ਼ਿਸ਼ ਕਰਦਾ ਹੈ, ਚਾਹੇ ਸਟਿਚਿੰਗ ਸੈਂਟਰਸ ਹੈ, ਚਾਹੇ ਅਸੀਂ ਕਿਸੇ ਨੂੰ ਆਤਮ ਨਿਰਭਰ ਬਣਾਈਏ, ਚਾਹੇ ਫਾਈਨੈਂਸ਼ੀਅਲ ਹੈਲਪ ਕਰੀਏ। ਇਸ ਟਾਈਮ ਤੇ ਸਾਨੂੰ ਲੱਗਿਆ ਸਭ ਤੋਂ ਜਿਹੜੀ ਜ਼ਰੂਰਤ, ਮੇਜਰ ਜ਼ਰੂਰਤ ਹੈਗੀ, ਉਹ ਹੈਗੀ ਗਰਮੀ ਦੀ ਔਰ ਅੱਗੇ ਮੌਨਸੂਨ ਵੀ ਆ ਰਿਹਾ। ਤਾਂ ਸਭ ਤੋਂ ਬੈਸਟ ਸਾਨੂੰ ਲੱਗਿਆ ਕਿ ਅਸੀਂ ਜਿਹੜੇ ਸਾਡੇ ਘਰ ਦੀ ਮੇਡਸ ਹੈਗੀਆਂ, ਜਿਹੜੇ ਸਾਡੇ ਰੋਜ਼ ਕੰਮ ਕਰਨ ਆਉਂਦੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਚਾਹੇ ਮੀਂਹ ਹੈ, ਚਾਹੇ ਬਾਰਿਸ਼ ਹੈ, ਚਾਹੇ ਧੁੱਪ ਹੈ, ਉਹਨਾਂ ਨੂੰ ਇੱਕ ਛਤਰੀ ਜ਼ਰੂਰ ਦੇਣੀ ਚਾਹੀਦੀ ਹੈ ਸਾਡੇ ਕਲੱਬ ਦੀ ਤਰਫ ਤੋਂ। ਠੀਕ ਹੈ, ਤਾਂ ਕਿ ਉਹ ਕੰਫਰਟੇਬਲ ਰਹਿਣ, ਉਹ ਥੋੜਾ ਇਸ ਮੌਸਮ ਨੂੰ ਦੀ ਹਾਰਸ਼ਨੈਸ ਨੂੰ ਸਹਿ ਸਕਣ।